ਜਿਹੜਾ C R D ਬਿਨਾਂ ਯੂਰੀਆ ਤੋਂ।
ਸੀ ਆਹ ਜਿਹੜੀ ਚੀਜ਼ ਆਪਾਂ ਵਰਤੀ ਹੁੰਦੀ ਉਹ ਤੋਂ ਪਤਾ ਹੁੰਦਾ।
ਹਾਂ, ਉਹ ਫਿਰ ਉੱਥੇ ਆ ਨਾ ਫਿਰ ਜਿਹੜੇ ਇਹ ਟਰੈਕਟਰ ਆ, ਇਹ ਹੋ ਜਾਣੇ C R D, ਜਿਵੇਂ ਹੁਣ ਇਹ C R D ਆ, ਉਵੇਂ ਇਹ C R D ਹੋਣੇ ਆ, ਛੱਤੀ ਤੀਹ ਵਗੈਰਾ।
ਹੂੰ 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 ਹੂੰ
ਜਿਹੜੇ ਇਹ ਰਹਿ ਗਏ, ਇਹਨਾਂ ਦੀ ਯੂਰੀਆ ਪੈਣੀ। ਜੇ ਯੂਰੀਆ ਮੰਨ ਕੇ ਚਲੋ ਹੁਣ ਆਪਣੀ ਕੰਬਾਈਨਾਂ ਉਹ ਦਿੱਤੀਆਂ ਹੌਲੈਂਡ ਦੀਆਂ, ਉਹ ਵੀ ਆਪਣੀ ਬਿਆਲੀ ਤਰਤਾਲੀ ਲੱਖ ਦੀ ਮਸ਼ੀਨ ਹੁੰਦੀ ਵੱਡੀ ਹਾਰਵੈਸਟਰ।
ਹੂੰ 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 ਹੂੰ
ਮੱਕੀ ਦਾ ਕਟਰ ਅਲੱਗ ਹੁੰਦਾ ਉਹਦਾ ਤੇ ਕਣਕ ਝੋਨੇ ਦਾ ਅੱਡਾ ਤੇ ਉਹ ਵੀ ਸਾਢੇ ਸੱਤ ਯੂਪੀ ਦੇ ਵਿੱਚ ਉੱਥੇ ਕਰਦੇ ਆ।
ਹਾਂਜੀ। ਠੀਕ ਆ। ਹਾਂਜੀ।
ਠੀਕ ਹੈ, ਡਬਲ ਕਲੱਚ ਸਾਈਡ ਤੇ, ਬਾਕੀ ਉਹੀ ਪਹਿਲੇ ਦਾ ਸਿਸਟਮ ਆ।
ਹੂੰ। ਹਾਂਜੀ।
ਯੂਜੀ ਗੇਅਰ ਬਾਕਸ ਕਰਤਾ ਜੀ, ਆਰਓਪੀ ਕਨੋਪੀ ਨਾਲ ਦੀ ਹੈ।
ਹਾਂਜੀ।
ਜਿਹੜੇ ਪਹਿਲੇ ਛਪੰਜਾ ਦੀ ਆਉਂਦੇ ਸੀਗੇ, ਇਦੋਂ ਪਹਿਲਾਂ ਉਹਨਾਂ ਨਾਲ ਵੀ ਕਨੋਪੀ ਆਉਂਦੀ ਸੀ, ਗੇਅਰ ਯੂਜੀ ਵੀ ਆਉਂਦਾ ਸੀ, ਕਰੀਪਰ ਵੀ ਆਉਂਦਾ ਸੀ।
ਹੂੰ। ਹਾਂਜੀ। ਠੀਕ ਹੈ ਜੀ।
ਹੁਣ ਯੂਜੀ ਦੇ ਵਿੱਚ ਕਰਤਾ, ਫੋਰ ਵੀਲ ਅੱਗੇ, ਫੋਰ ਵੀਲ ਨੂੰ ਇੱਥੇ ਰੋਡ ਜੀ ਲੱਗੀ ਹੁੰਦੀ, ਡੰਡਾ ਜਿਹਾ, ਉਹਨੇ ਤਾਂ ਚੱਕਣਾ ਤੇ ਥੱਲੇ ਰੱਖਣਾ।
ਠੀਕ ਹੈ ਜੀ।
ਠੀਕ ਹੈ ਜੀ, ਛਪੰਜਾ ਤੀਹ ਟਰੈਕਟਰ ਦੇ ਨਾਲ ਵੇਟ ਟੂਲ ਕਿੱਟ, ਮੂਹਰੇ ਮਗਰਾੜ ਨਾਲ ਆਉਂਦੇ ਨੇ, ਟਰਬੋ ਦੇ ਨਾਲ ਲੈਸ ਸਾਰਾ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਇਹ ਜਿਹੜਾ ਅੱਗੇ ਪਹਿਲਾਂ ਛਪੰਜਾ ਤੀਹ ਹੁੰਦਾ ਸੀ ਆਪਣਾ, ਚਾਰ ਸਿਲੰਡਰ ਹੁੰਦਾ ਸੀ, ਇਹ ਹੁਣ ਤਿੰਨ ਸਿਲੰਡਰ ਕਰਤਾ।
ਹਾਂਜੀ। ਠੀਕ ਹੈ ਜੀ।
ਟਰਕੀ ਦਾ ਇੰਜਣ ਆ ਬਾਹਰ ਦਾ ਇਹਦਾ, ਮੇਡ ਇਨ ਟਰਕੀ।
ਹਾਂਜੀ। ਹਾਂਜੀ।
ਇੰਜਣ ਸਾਰਾ ਬਾਹਰੋਂ ਹੀ ਆਉਂਦਾ, ਬਸ ਆਪਾਂ ਇੱਥੇ ਅਸੈਂਬਲ ਹੀ ਕਰਦੇ ਆ। ਗ੍ਰੇਟਰ ਨੋਇਡਾ ਪਲਾਂਟ।
ਹਾਂਜੀ। ਅੱਜ ਆਏ ਆਪਾਂ ਹੌਲੈਂਡ ਦੀ ਏਜੰਸੀ 'ਚ ਤੇ ਛਪੰਜਾ ਵੀਹ ਤੇ ਛਪੰਜਾ ਤੀਹ ਟਰੈਕਟਰ ਜਿਹੜੇ ਨਵੇਂ ਆਏ ਆ ਸ਼ੋਅ ਦੇ ਵਿੱਚ, ਇਹਨਾਂ ਦੀ ਕਰਦੇ ਆ ਗੱਲ। ਆਹ ਖੜਾ ਛਪੰਜਾ ਤੀਹ ਤੇ ਆਹ ਖੜਾ ਛਪੰਜਾ ਵੀਹ, ਦੋਨਾਂ ਦੀ ਗੱਲਬਾਤ ਕਰਦੇ ਆ। ਹੋਰ ਬਾਈ ਠੀਕ ਠਾਕ ਆ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਹੋਰ ਸੁਣਾਓ, ਘਰ ਪਰਿਵਾਰ ਠੀਕ ਜੀ?
ਬਸ ਵਧੀਆ ਜੀ। ਹਾਂਜੀ ਹਾਂਜੀ। ਆਪਣੇ ਇਹ ਨਵੇਂ ਮਾਡਲ 'ਚ ਆ ਗਏ ਆ ਦੋਨੇ ਟਰੈਕਟਰ।
ਇਹ ਨਵੇਂ ਮਾਡਲ ਦੇ ਵਿੱਚ ਛਪੰਜਾ ਤੀਹ ਤੇ ਛਪੰਜਾ ਵੀਹ ਟਰੈਕਟਰ ਆ ਗਏ ਆ C R D ਦੇ ਵਿੱਚ, ਯਾਨੀ ਕਿ ਛਪੰਜਾ ਤੀਹ ਅਠਾਰਾਂ ਦੇ ਟਾਇਰ ਮਸ਼ੀਨ ਵਾਲੇ ਹੋ ਗਏ ਵੱਡੇ, ਮੂਹਰੇ weight ਛੇ ਆਉਂਦੇ ਆ ਜੀ, ਮਗਰ ਤਿੰਨ ਤਿੰਨ weight ਆਉਂਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਆ।
ਸਲੈਂਸਰ ਇਹਦਾ ਬਾਹਰ ਹੋ ਗਿਆ, ਸਾਰਾ ਸਾਇਲੈਂਟ ਟਰੈਕਟਰ ਹੈ, ਭਾਵੇਂ ਪਾਣੀ ਦਾ ਗਲਾਸ ਰੱਖ ਦਿਓ।
ਹਾਂਜੀ। ਹਾਂਜੀ। ਹਾਂਜੀ।
ਆਹ ਪੂਰਾ ਗੁੰਨਿਆ ਹੋਇਆ ਟਰੈਕਟਰ, ਟਰਬੋ ਦੇ ਨਾਲ ਲੈਸ ਸਾਰਾ।
ਠੀਕ ਹੈ ਜੀ।
ਇਹ ਜਿਹੜਾ ਅੱਗੇ ਪਹਿਲਾਂ ਛਪੰਜਾ ਤੀਹ ਹੁੰਦਾ ਸੀ ਆਪਣਾ, ਚਾਰ ਸਿਲੰਡਰ ਹੁੰਦਾ ਸੀ, ਇਹ ਹੁਣ ਤਿੰਨ ਸਿਲੰਡਰ ਕਰਤਾ।
ਹਾਂਜੀ। ਠੀਕ ਹੈ ਜੀ।
ਟਰਕੀ ਦਾ ਇੰਜਣ ਆ ਬਾਹਰ ਦਾ ਇਹਦਾ, ਮੇਡ ਇਨ ਟਰਕੀ।
ਹਾਂਜੀ। ਹਾਂਜੀ।
ਇੰਜਣ ਸਾਰਾ ਬਾਹਰੋਂ ਹੀ ਆਉਂਦਾ, ਬਸ ਆਪਾਂ ਇੱਥੇ ਅਸੈਂਬਲ ਹੀ ਕਰਦੇ ਆ। ਗ੍ਰੇਟਰ ਨੋਇਡਾ ਪਲਾਂਟ ਆਪਣਾ ਯੂਪੀ ਦੇ ਵਿੱਚ, ਉੱਥੇ ਕਰਦੇ ਆ।
ਹਾਂਜੀ। ਠੀਕ ਆ। ਹਾਂਜੀ।
ਠੀਕ ਹੈ, ਡਬਲ ਕਲੱਚ ਸਾਈਡ ਤੇ, ਬਾਕੀ ਉਹੀ ਪਹਿਲੇ ਦਾ ਸਿਸਟਮ ਆ।
ਹੂੰ। ਹਾਂਜੀ।
ਯੂਜੀ ਗੇਅਰ ਬਾਕਸ ਕਰਤਾ ਜੀ, ਆਰਓਪੀ ਕਨੋਪੀ ਨਾਲ ਦੀ ਹੈ।
ਹਾਂਜੀ।
ਜਿਹੜੇ ਪਹਿਲੇ ਛਪੰਜਾ ਤੀਹ ਆਉਂਦੇ ਸੀਗੇ, ਇਦੋਂ ਪਹਿਲਾਂ ਉਹਨਾਂ ਨਾਲ ਵੀ ਕਨੋਪੀ ਆਉਂਦੀ ਸੀ, ਗੇਅਰ ਯੂਜੀ ਵੀ ਆਉਂਦਾ ਸੀ, ਕਰੀਪਰ ਵੀ ਆਉਂਦਾ ਸੀ।
ਹੂੰ। ਹਾਂਜੀ। ਠੀਕ ਹੈ ਜੀ।
ਹੁਣ ਯੂਜੀ ਦੇ ਵਿੱਚ ਕਰਤਾ, ਫੋਰ ਵੀਲ ਅੱਗੇ, ਫੋਰ ਵੀਲ ਨੂੰ ਇੱਥੇ ਰੋਡ ਜੀ ਲੱਗੀ ਹੁੰਦੀ, ਡੰਡਾ ਜਿਹਾ, ਉਹਨੇ ਤਾਂ ਚੱਕਣਾ ਤੇ ਥੱਲੇ ਰੱਖਣਾ।
ਠੀਕ ਹੈ ਜੀ।
ਠੀਕ ਹੈ ਜੀ, ਛਪੰਜਾ ਤੀਹ ਟਰੈਕਟਰ ਦੇ ਨਾਲ ਵੇਟ ਟੂਲ ਕਿੱਟ, ਮੂਹਰੇ ਮਗਰਾੜ ਨਾਲ ਆਉਂਦੇ ਨੇ।
ਠੀਕ ਹੈ ਜੀ। ਹੂੰ। ਹੂੰ।
ਠੀਕ ਹੈ ਜੀ, ਦੋ ਸਟੈਪ ਚੜ੍ਹਦੇ ਕਰਤੇ ਤੇ ਇਹ ਆਨ ਬੁਕਿੰਗ ਤੇ ਮੰਗਾਈਦਾ।
ਹਾਂਜੀ। ਠੀਕ ਆ।
ਇਹ ਵੀ ਸਭ ਹਿਸਾਬ ਨਾਲ ਸਾਡਾ ਬੁੱਕ ਹੀ ਟਰੈਕਟਰ ਤੂੰ ਤਾਂ ਕੇ ਦੇਣ ਵਾਲਾ ਹੀ ਹੈ ਜੀ।
ਅੱਛਾ ਜੀ। ਕਿੰਨੇ ਟਾਈਮ 'ਚ ਆ ਜਾਂਦਾ ਬੁਕਿੰਗ 'ਤੇ ਮੰਗਾਉਂਦੇ ਆ?
ਬੁਕਿੰਗ ਤੇ ਵਿਦਨ ਤਿੰਨ ਕੁ ਦਿਨ, ਚਾਰ ਦਿਨ ਦਾ ਪ੍ਰੋਸੈਸ ਹੁੰਦਾ ਜੀ।
ਅੱਛਾ, ਤਿੰਨਾਂ ਚਾਰਾਂ ਦਿਨਾਂ 'ਚ ਲਿਆਉਂਦੇ ਆ।
ਹਾਂਜੀ, ਆ ਜਾਂਦਾ।
ਤੇ
ਤੇ ਇਹ ਤੋਂ ਬਾਅਦ ਆਪਣੇ ਕੋਲ ਛਪੰਜਾ ਵੀਹ ਵੀ C R D ਦੇ ਵਿੱਚ ਇਹ ਬੇਸ ਵਾਲਾ ਮਾਡਲ ਆ।
ਹਾਂਜੀ।
ਇਹ ਆਪਣਾ ਪਿਛਲਾ ਪੁਰਾਣਾ ਹੀ ਖੜਾ, ਕਿ ਅਗਲਾ ਹਰ ਕੋਈ ਅੱਜ ਕੱਲ੍ਹ ਬੇਸ ਮਾਡਲ ਕੋਈ ਨਹੀਂ ਲੈਂਦਾ। ਅਗਲਾ ਕਹਿੰਦਾ ਯਾਰ weight ਵੀ ਹੋਣ, ਛਤਰੀ ਵੀ ਹੋਏ, ਅੱਜ ਕੱਲ੍ਹ ਜਵਾਕਾਂ ਦਾ ਸਾਰਾ ਹੁੰਦਾ, ਤੇ ਤਾਂ ਕਰਕੇ ਸਾਡੇ ਕੋਲ ਪਿਛਲਾ ਮਾਡਲ ਹੀ ਖੜਾ ਤੇ ਤੇਈ, ਇਹ ਤੇਈ ਖੜਾ, ਆਪਾਂ ਇਹ ਪਲੱਸ ਲੂਸ ਕਰਕੇ ਦੇ ਦਾਂਗੇ ਵੀ ਘਟਾ ਕੇ।
ਹਾਂਜੀ। ਠੀਕ ਆ। ਠੀਕ ਹੈ। ਇਹ ਤੇ ਅੱਛਾ ਤੇਈ ਦਾ ਇਹ, ਇਹਨੂੰ ਦੇ ਦਿਆਂਗੇ ਹਿਸਾਬ ਨਾਲ ਆਪਾਂ।
ਹਾਂਜੀ ਹਾਂਜੀ, ਹਿਸਾਬ ਨਾਲ ਹੀ ਦੇ ਦਾਂਗੇ। ਇਹ ਇਹ ਤਿੰਨ ਸਿਲੰਡਰ ਦੇ ਵਿੱਚ ਛਪੰਜਾ ਤੀਹ ਜੀ।
ਤੇ ਇਹ ਹੁਣ ਤਿੰਨ ਸਿਲੰਡਰ 'ਚ ਟਰੈਕਟਰ, ਤੇ ਫਿਰ ਜ਼ੋਰ ਜ਼ਾਰ ਘੱਟ ਮਾਰੂ ਉਹਦੇ ਨਾਲ?
ਨਾ ਨਾ ਜੀ, ਜ਼ੋਰ ਪੂਰਾ ਫੁੱਲ ਮਾਰਦਾ ਜੀ।
ਹਾਂ।
ਜ਼ੋਰ ਦੀ ਗੱਲ ਕਰੀਏ, ਇਕੋ ਇੱਥੇ ਤਿੰਨ ਮੋਡ ਚੱਲਦੇ ਜੀ, ਜਿਵੇਂ ਇਕੋ ਹੋ ਗਿਆ, eco plus, power mode.
ਹੂੰ। ਠੀਕ ਆ।
ਪਾਵਰ ਮੋਡ ਦੇ ਵਿੱਚ ਇਹਦੀ ਪਝੱਤਰ ਪਾਵਰ ਆ ਜਾਣੀ ਹੈ।
ਅੱਛਾ।
ਇਕੋ ਦੇ ਵਿੱਚ ਆ ਜਾਣੀ ਇਹਦੀ ਪਚਵੰਜਾ ਪਾਵਰ, ਇਕੋ ਪਲੱਸ ਚ ਆ ਜਾਣੀ ਪੈਂਹਠ ਪਾਵਰ।
ਹਾਂਜੀ। ਠੀਕ ਆ।
ਠੀਕ ਹੈ ਜੀ, ਛਪੰਜਾ ਤੀਹ ਦੇ ਤਿੰਨ ਮੋਡ ਆ। ਜਿਹੋ ਜਿਹੇ ਆਪਣੇ ਇੰਪਲੀਮੈਂਟਸ ਹੋਣਗੇ, ਉਹੋ ਜ਼ਿਆਦਾ ਯਾਨੀ ਕਿ ਵਧੀਆ ਕਾਰਗੁਜ਼ਾਰੀ ਹੈ।
ਹੂੰ। ਠੀਕ ਹੈ ਜੀ।
ਠੀਕ ਹੈ ਜੀ। ਤੇ ਪਿੱਛੇ ਰੈਮ ਸਿਲੰਡਰ ਵੀ ਦਿੱਤਾ, ਆਪਾਂ ਵਿਖਾ ਦਈਏ। ਮੰਨ ਕੇ ਚਲੋ ਪਿਛਲਾ ਹਿੱਸਾ ਇਹੀ ਹੈ ਇਹਦਾ, ਅੱਗੇ ਨਾਲੋਂ ਰਿਡਕਸ਼ਨਾਂ ਵੱਡੀਆਂ ਹੋ ਗਈਆਂ ਇਹਦੀਆਂ।
ਹੂੰ। ਹਾਂ।
ਰੈਮ ਸਿਲੰਡਰ ਲੱਗਾ, ਪੰਜ ਕੁਇੰਟਲ ਲਿਫਟ ਕਪੈਸਿਟੀ ਜ਼ਿਆਦੀ ਹੈ।
ਹਾਂ।
ਡਬਲ ਪੀਟੀਓ ਇਹ 'ਚ ਆ, ਉੱਨੀ ਸੌ ਸਤਾਹਠ ਚੱਕਰ ਤੇ ਪੰਜ ਸੌ ਚਾਲੀ ਚੱਕਰ ਹੋਣੇ ਜੀ।
ਠੀਕ ਆ।
ਇਹਦੇ ਵਿੱਚ ਵੀ ਚਾਰਾਂ ਨਟਾਂ ਦੇ ਵਿੱਚ ਪੀਟੀਓ, ਇੱਥੇ ਵੀ ਪੀਟੀਓ ਕ੍ਰਾਸ ਕੰਪਨੀ ਤੋਂ ਮਿਲ ਜਾਂਦਾ, ਲੱਗ ਜਾਂਦਾ।
ਅੱਛਾ।
ਜੇ ਮੰਨ ਕੇ ਚਲੋ ਵੀ ਆਪਾਂ ਉੱਥੇ ਹਜ਼ਾਰ ਚੱਕਰ ਆ ਤੇ ਇੱਥੇ ਵੀ ਹਜ਼ਾਰ ਚੱਕਰ ਹੀ ਆਊਗਾ।
ਹੂੰ।
ਠੀਕ ਹੈ ਜੀ। ਤੇ ਬਾਕੀ ਆਪਣੇ ਕੰਟਰੋਲ ਲੈਫਟ ਦੇ ਅੱਗੇ ਵੀ ਤੁਹਾਨੂੰ ਇੱਕ ਵਾਰੀ ਇਹ ਆਪਾਂ ਕੀਤੀ ਰਿਕਾਰਡਿੰਗ, ਉਹਦੀ ਚੌਵੀ ਕੰਟਰੋਲ ਸੀ, ਪਾਈਪਾਂ ਪਿਛਾਂਹ, ਬਾਕੀ ਸਾਰਾ ਉਹ ਅੱਗੇ ਸਿੰਗਲ ਹੁੰਦਾ ਸੀ, ਸਿੰਗਲ ਤੋਂ ਬਾਅਦ ਹੁਣ ਟੌਪ ਲਾਈਨ ਕਰਤੀ ਇਹਦੀ।
ਹੂੰ। ਹੂੰ। ਹਾਂ। ਠੀਕ ਆ। ਤੇ ਬਾਈ ਜਿਹੜੇ C R D ਦਾ ਮਤਲਬ ਵੀ ਮਤਲਬ ਇਹਦੇ ਨਾਲ ਕੋਈ ਫਰਕ ਹੈ ਵੀ ਜਿਵੇਂ ਲੋਕ ਥੋੜ੍ਹਾ ਜਿਹਾ ਡਰਦੇ ਜੇ ਆ?
ਠੀਕ ਹੈ ਜੀ। ਤੇ ਡਰਦੇ ਆ ਜੀ ਬਸ ਇਹਦੇ ਇਹ ਆ ਵੀ ਜਿਹੜਾ ਆਪਾਂ ਇਹ 'ਚ ਡੀਜ਼ਲ ਪਾਉਣਾ, ਡੀਜ਼ਲ ਇਹਨੂੰ ਬਿਲਕੁਲ ਫਰੈਸ਼ ਪੰਪਾਂ ਤੋਂ ਪਾਉਣਾ, ਪੈਟਰੋਲ ਪੰਪ ਤੋਂ, ਉੱਥੋਂ ਹੀ ਪਾਵਾਂਗੇ।
ਅੱਛਾ। ਹਾਂ।
ਘਰ ਦਾ ਜਿਹੜਾ ਡਰਮਾਂ 'ਚ ਰੱਖਿਆ ਹੁੰਦਾ, ਆਪਾਂ ਕੀ ਕਰਦੇ, ਜਦੋਂ ਥੋੜ੍ਹਾ ਹੁੰਦਾ ਆਪਾਂ ਕਹਿੰਦੇ ਯਾਰ ਬੋਕੀ ਥੱਲੇ ਮਾੜੀ ਕਰ ਦੋ, ਥੱਲਿਓਂ ਚੱਕਦੇ ਆ ਤੇ ਉਹ ਥੱਲੇ ਕਚਰਾ ਹੁੰਦਾ, ਪਾਣੀ ਬਣਿਆ ਹੁੰਦਾ, ਉਹ ਵਿੱਚ ਆਊਗਾ।
ਹਾਂ। ਹਾਂ।
ਪੰਪ ਨਹੀਂ ਹੁੰਦਾ ਇਹਦਾ, ਇੰਜੈਕਟਰਾਂ 'ਤੇ ਚੱਲਦਾ ਇਹ। ਠੀਕ ਹੈ ਜੀ।
ਅੱਛਾ, ਉਹ ਬਿਲਕੁਲ ਨਹੀਂ ਪਾ ਸਕਦੇ ਫਿਰ?
ਹਾਂ, ਉਹ ਨਹੀਂ ਪਾਉਣਾ ਬਸ। ਤੇ ਜਿਵੇਂ ਆਪਾਂ ਗੱਡੀਆਂ, ਮੈਂ ਆਪਾਂ ਕਹਿੰਦੇ ਗੱਡੀਆਂ ਵੀ ਟਰਬ C R D ਆ ਯਾਰ, ਵਧੀਆ ਚੱਲਦੀਆਂ, ਕੋਈ ਪ੍ਰੋਬਲਮ ਨਹੀਂ।
ਠੀਕ ਆ। ਹਾਂ।
ਉਹਦਾ ਵੀ ਆਪਾਂ ਪੰਪ ਤੋਂ ਜਾ ਕੇ ਤੇਲ ਪਾਉਂਦੇ ਹਾਂ।
ਹਾਂ, ਗੱਡੀ ਦਾ ਤਾਂ ਪੰਪ ਤੋਂ ਹੀ।
ਠੀਕ ਆ, ਆਪਾਂ ਹੁਣ ਜਦ ਕਹਿੰਦੇ ਯਾਰ ਕਿਹੜਾ ਜਾਊ ਤੇਲ ਲੈਣ, ਪੰਪ 'ਤੇ ਕੌਣ ਜਾਊ, ਕਿਵੇਂ ਕਰੂ, ਪਰ ਇਹ ਪੰਪ ਤੋਂ ਹੀ ਤੇਲ ਪਾਉਣਾ ਚਾਹੀਦਾ ਆਪਾਂ ਨੂੰ।
ਹਾਂ। ਠੀਕ ਆ।
ਜਿੰਨਾ ਕੁ ਹੋ ਸਕੇ ਰਾਤ ਨੂੰ ਭਰੋ ਟੈਂਕੀ, ਦਿਨੇ ਠੀਕ ਕਰਕੇ ਬੰਦ, ਤੇ ਇਹਦਾ ਵਾਟਰ ਸਪਰੇਟਰ ਫਿਲਟਰ ਉਥੋਂ ਥੱਲੋਂ ਮਾੜਾ ਝਾੜ ਕੇ ਇਹਦਾ ਪਾਣੀ ਜਿਹੜਾ ਬੈਠਾ ਵਾ ਉਹ ਥੱਲੇ ਕੱਢ ਦਿਓ।
ਹਾਂ। ਠੀਕ ਆ।
ਪਾਣੀ ਤੋਂ ਬਹੁਤ ਅਲਰਜੀ ਹੈ ਸੀ ਆਰ ਡੀ ਕੋਈ ਵੀ ਟਰੈਕਟਰ, ਕੋਈ ਇਕੱਲਾ ਸਾਡਾ ਨਹੀਂ, ਕੋਈ ਇਹ ਵੀ ਕੰਪਨੀ ਦਾ।
ਠੀਕ ਆ। ਹਾਂ। ਹਾਂ।
ਜ਼ਰੂਰੀ ਆ ਵੀ ਉਹਨੂੰ ਜਿਹੜਾ ਡੀਜ਼ਲ ਪਾਉਣਾ ਆਪਾਂ ਜਾ ਕੇ ਪੰਪ ਤੋਂ ਪਵਾਈਏ।
ਠੀਕ ਆ। ਤੇ ਇਹ ਸੈਂਸਰਾਂ ਸੂੰਸਰਾਂ ਦਾ ਹੋਰ ਕੋਈ?
ਠੀਕ। ਸੈਂਸਰ ਦਾ ਇਹਦਾ ਨਾ ਜਿਹੜਾ ਇੱਕ ਸਿਸਟਮ ਹੁੰਦਾ ਜਿਹਨੂੰ ਆਪਾਂ ਦਿਮਾਗ ਕਹਿ ਦਈਏ, ਇਹਦਾ ਦਿਮਾਗ ਇੱਥੇ ਅੱਗੇ ਹੈ ਟਾਪਾ ਚੱਕ ਕੇ ਤੇ ਅੱਗੇ ਤੇ ਦਿਮਾਗ, ਬਸ ਉਹਦੇ ਤੇ ਪਾਣੀ ਨਾ ਪਵੇ, ਹੋਰ ਆਸੇ ਪਾਸੇ ਜਿੱਥੇ ਮਰਜ਼ੀ ਪੈ ਜੇ, ਕੋਈ ਪ੍ਰੋਬਲਮ ਨਹੀਂ ਹੁੰਦੀ।
ਹਾਂ। ਹਾਂ। ਅੱਛਾ, ਕੋਈ ਜਿਵੇਂ ਲੋਕ ਡਰਦੇ ਉਵੇਂ ਜ਼ਿਆਦਾ ਤਾਂ ਨਹੀਂ ਕੋਈ ਚ ਆਉਂਦੀ ਸ਼ਿਕਾਇਤ ਹੈ ਨਾ?
ਹਾਂਜੀ। ਨਹੀਂ ਨਹੀਂ ਨਹੀਂ, ਸਾਡੇ ਦਿੱਤੇ ਬਹੁਤ ਵਧੀਆ ਚੱਲਦੇ, ਵਧੀਆ ਪਰਫਾਰਮੈਂਸ ਆ, ਨੋ ਡਾਊਟ ਵੀ ਵਧੀਆ ਚੱਲਦੇ ਆ।
ਹਾਂ। ਉਹ ਕਿਹੜਾ ਨਵੀਂ ਚੀਜ਼ ਤੋਂ ਥੋੜ੍ਹਾ ਜਿਹਾ ਹੁੰਦਾ ਹੀ ਆ ਨਾ।
ਹਾਂ, ਨਵੀਂ ਚੀਜ਼ ਤੋਂ ਅਗਲਾ ਕਰੇਜ ਕਰਦਾ, ਕੋਈ ਪੈਸੇ ਵੀ ਲਾਉਣੇ, ਮੰਨ ਕੇ ਚਲੋ ਜੇ ਪਹਿਲਾਂ ਛਪੰਜਾ ਤੀਹ ਆ, ਉਹਦੇ ਨਾਲ ਕੋਈ ਸਾਢੇ ਤਿੰਨ ਚਾਰ ਲੱਖ ਰੁਪਈਆ ਵੱਧ ਪਾਉਣਾ।
ਹੂੰ। ਹੂੰ।
ਜੇ ਆਪਾਂ ਕਹੀਏ ਤਿੰਨ ਚਾਰ ਲੱਖ 'ਚ ਟਰੈਕਟਰ ਅੱਠ ਨੌ ਮਾਡਲ ਕੋਈ ਇੱਕ ਟਰੈਕਟਰ ਹੋਰ ਆਉਂਦਾ, ਜੱਟ ਦੇ ਦੋ ਟਰੈਕਟਰ ਬਣਦੇ, ਕਿੱਥੇ ਉਹਨੇ ਇੱਕ ਤੇ ਹੀ ਪੈਸੇ ਲਾਉਣੇ ਆ।
ਹੂੰ। ਹੂੰ। ਹਾਂ।
ਠੀਕ ਹੈ ਜੀ।
ਅੱਛਾ, ਉਹ ਕੋਈ ਡਰ ਵਾਲੀ ਗੱਲ ਵਾਲੀ ਹੈ ਨਹੀਂ ਗੀ ਹੈਂ।
ਹਾਂ, ਡਰ ਵਾਲੀ ਕੋਈ ਚੱਕਰ ਨਹੀਂ ਹੈ।
ਆਹ ਥੋੜ੍ਹਾ ਜਿਹਾ CRD ਤੋਂ ਚੱਲਦੇ ਨਾ ਇਹ ਬੰਦੇ ਨਵੇਂ ਕਰ।
ਹੂੰ ਨਹੀਂ ਨਹੀਂ, ਉਸ ਤੋਂ ਬਾਅਦ ਪੰਜਾਬੀ CRD ਆ ਗਿਆ ਆਪਣਾ ਜੀ।
ਹੂੰ।
ਇਹਦੇ ਵਿੱਚ ਵੀ ਤਿੰਨ ਇਕੋ ਇਕੋ ਪਲੱਸ ਆ।
ਹੂੰ।
ਤੁਹਾਨੂੰ ਵਿਖਾ ਦੇਣਾ ਅਸੀਂ ਟਰੈਕਟਰ ਦੇ। ਠੀਕ ਹੈ, ਚੜ੍ਹਨ ਦਾ ਪੈਰ ਦਾ ਉੱਚਾ ਕਰਤਾ, ਦੋ ਸਟੈਪ ਚੜ੍ਹਨ ਲੱਗੇ ਹੀਟ ਗਾਰਡ ਲਾ ਤੇ।
ਹੂੰ।
ਠੀਕ ਹੈ ਜੀ। ਤੇ ਹੋ ਗਿਆ ਇੱਧਰ ਇੱਕੋ ਆ ਜੀ, ਪਾਵਰ ਮੋਡ ਆਰਪੀਐਮ ਉਹ ਚੱਕਰ ਆ ਤਾਂ ਲਿਖਿਆ ਵੀ ਆ ਜਾਂਦਾ ਇੱਥੇ ਇੱਕੋ ਪਾਵਰ ਮੋਡ ਇਕੋ ਪਲੱਸ। ਮੀਟਰਾਂ ਦੇ ਵਿੱਚ ਚੇਂਜਿੰਗ ਹੋ ਗਈ ਹੈ।
ਹੂੰ।
ਅੱਗੇ ਪਹਿਲਾਂ ਚਿੱਟੇ ਮੀਟਰ ਹੁੰਦੇ ਸੀ, ਹੁਣ ਇਹ ਤੇ ਬਕਾਇਦਾ ਲਿਖਿਆ ਹੁੰਦਾ ਵੀ ਇੱਕੋ ਆ, ਇੱਕੋ ਪਲੱਸ ਆ।
ਹਾਂ। ਹੂੰ।
ਠੀਕ ਹੈ ਜੀ। ਗਰਮ ਵਾਲਾ ਵੀ ਆ ਗਿਆ।
ਹੂੰ।
ਹੁਣ ਜਿਹੜੇ ਮਾੜੇ ਟਰੈਕਟਰ ਆਉਂਦੇ ਉਹਨਾਂ ਮਾੜੀ ਗਰਮ ਦੀ ਹੁੰਦਾ ਵੀ ਗਰਮ ਜ਼ਿਆਦਾ ਹੁੰਦਾ, ਪਰ ਉਹ ਮੀਟਰ ਚੇਂਜ ਕਰ ਦੇਣੇ ਆਉਣ ਵਾਲੇ ਟਾਈਮ 'ਚ ਵੀ ਮੀਟਰ ਜਿਹੜੇ ਕਰਨ ਵਾਲੇ ਆ।
ਠੀਕ ਆ। ਹੂੰ। ਠੀਕ ਆ ਜੀ।
ਹੀਟ ਕਰਨ ਲੱਗ ਗਿਆ, ਬਗਰਾੜ ਆ ਗਏ।
ਹਾਂਜੀ।
ਠੀਕ ਹੈ ਜੀ।
ਹੂੰ।
ਅੱਗੋਂ ਫੇਰ ਉਹੀ ਹਿਸਾਬ ਦਾ ਚੱਕਰ ਵਾਲਾ ਸਾਰਾ ਗੁੰਨਿਆ ਹੋਇਆ ਸੀ।
ਠੀਕ ਹੈ ਜੀ।
ਠੀਕ ਹੈ, ਅੱਗੇ ਆ ਗਿਆ ਤੇ ਇਦੋਂ ਗਾਂਹ ਰੇਡੀਏਟਰ ਦਾ ਪਾਣੀ ਆ ਗਿਆ। ਪਾਣੀ ਦੇ ਥੱਲੇ ਉਹ ਲੱਗਾ ਬੁਕਸਾ, ਜੇ ਤੇ ਆਪਾਂ ਕਹਿੰਦੇ ਪਾਣੀ ਨਾ ਪਵੇ ਤੇ ਉਹ ਤੋਂ ਬਚਾ ਲਓ ਉਹਨੂੰ।
ਹਾਂਜੀ। ਠੀਕ ਹੈ ਜੀ।
ਇਹ ਕੁਛ ਨਹੀਂ ਹੁੰਦਾ, ਜਿੱਥੋਂ ਮਰਜ਼ੀ ਪਾਣੀ ਵੇਚ ਦਿਓ, ਕੱਢ ਦਿਓ ਉਹਨੂੰ ਟਰੈਕਟਰ ਨੂੰ।
ਠੀਕ ਹੈ ਜੀ। ਇਹ ਪਾਣੀ ਦਾ ਹੀ ਹੁੰਦਾ ਹੈ।
ਹਾਂ, ਪਾਣੀ ਦਾ ਹੀ ਹੁੰਦਾ, ਹੋਰ ਕੋਈ ਨਹੀਂ।
ਇਹ ਮੀਂਹ ਮੂੰਹ ਪੈ ਜੇ ਜੇ ਬਾਹਰ ਬਈ ਕਿਤੇ, ਉਹਦਾ ਨਹੀਂ ਕੋਈ ਚੱਕਰ ਐ ਕਹਿੰਦੇ ਸਟਾਰਟ ਸਟੂਟ ਦਾ?
ਨਹੀਂ ਨਹੀਂ, ਮੀਂਹ ਮੂੰਹ ਦਾ ਕੋਈ ਨਾ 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 ਜੀ, ਨਾ ਨਾ, ਭਾਵੇਂ ਐਵੇਂ ਫੜ ਕੇ ਪਾਣੀ ਤੋਂ ਹੀ ਮਾਰਦੇ ਲੰਘਾ ਦੇ, ਕੋਈ ਚੱਕਰ ਨਹੀਂ।
ਅੱਛਾ ਜੀ।
ਬਸ ਇਹਦਾ ਇਹ ਆ ਵੀ ਫੋਰ ਵੀਲਰ ਇੰਡਕਸ਼ਨ ਦਾ ਤੇਲ ਚੇਂਜ ਕਰਾਉਣਾ ਟਾਈਮਲੀ।
ਹੂੰ।
ਠੀਕ ਹੈ, ਤਿੰਨ ਸਾਲ ਦੀ ਵਾਰੰਟੀ ਹੋਊ ਆ। ਜੇ ਬਾਰਾਂ ਸੌ ਘੰਟੇ ਤੇ ਆਪਾਂ ਜਾਂ ਚੌਵੀ ਸੌ ਘੰਟੇ ਤੇ, ਬਾਰਾਂ ਸੌ ਘੰਟੇ ਤੇ ਆਪਾਂ ਇਹਦਾ ਤੇਲ ਇੰਜਨ ਦਾ, ਗੇਅਰ ਦਾ, ਇੰਡਕਸ਼ਨਾਂ ਦਾ, ਮੂਹਰੇ ਬੀਮ ਹਿੱਸੇ ਦਾ ਤੇ ਸਾਈਡਾਂ ਵਾਲਾ।
ਹਾਂਜੀ। ਹੂੰ।
ਮੈਂ ਕਹਿੰਦਾ ਜਿਹੜਾ ਸਾਈਡਾਂ ਵਾਲਾ ਇਹ ਤਾਂ ਤੁਸੀਂ ਹਰ ਸਰਵਿਸ ਤੇ ਹੀ ਬਦਲ ਦਿਓ, ਕੋਈ ਲੀਟਰ ਲੀਟਰ ਪੈਂਦਾ, ਲੀਟਰ ਚਾਰ ਸੌ ਪਚਾਸੀ ਰੁਪਏ ਲੀਟਰ ਤੇਲ ਆਉਂਦਾ ਤੇ ਨਾਲ ਸਰਵਿਸ ਦੇ ਬਦਲਿਆ ਜਾਵੇ ਬੈਟਰ, ਕਿਉਂਕਿ ਇਹ 'ਚ ਲੀਟਰ ਤੇਲ ਹੁੰਦਾ ਸਵਾ ਲੀਟਰ ਤੋਂ ਸਵਾ ਲੀਟਰ ਦੇ ਵਿੱਚ ਹੁੰਦਾ ਤੇ ਇਹਨੇ ਚੱਲਣਾ ਜ਼ਿਆਦਾ, ਤਿੰਨ ਸੌ ਘੰਟੇ ਚੱਲੀ ਜਾਣਾ, ਤੇ ਉਹਦੇ ਕਰਕੇ ਤੇਲ ਆਪਾਂ ਨੂੰ ਜ਼ਰੂਰੀ ਹੈ ਵੀ ਇਹਦਾ ਬਦਲਿਆ ਜਾਵੇ।
ਹੂੰ, ਠੀਕ ਹੈ ਜੀ। ਹੂੰ। ਹਾਂਜੀ। ਹੂੰ। ਹਾਂਜੀ।
ਇਹਦੇ ਨਾਲ ਮੂਹਰੇ ਚਾਰ ਵੇਟ ਆਉਂਦੇ, ਪੈਂਹਠ ਕਿਲੋ ਦਾ ਵੇਟ ਕੈਰੀਅਰ ਆ ਗਿਆ, ਅੱਗੇ ਦੇ ਚਾਰ ਵੇਟ ਆ ਗਏ ਪਿੱਛੇ।
ਹੂੰ। ਅੱਛਾ, ਪੈਂਹਠ ਕਿੱਲੋ ਦਾ।
ਹਾਂਜੀ, ਪਿੱਛੇ ਇੱਕ ਇੱਕ ਵੇਟ ਪਿੱਛੇ ਹੈ, ਤੀਹ ਕਿਲੋ ਦੀ ਪਲੇਟ ਹੈ ਇਹ।
ਹੂੰ। ਠੀਕ ਆ।
ਠੀਕ ਹੈ ਜੀ। ਬਾਕੀ ਆ ਬਗਰਾੜ ਦੀ ਵੇਖੋ ਤੁਸੀਂ, ਸਪਰਿੰਗ ਵਗੈਰਾ ਪੂਰਾ ਬਹੁਤ ਵਧੀਆ ਲਾਇਆ, ਮੁੜਦਾ, ਕਟਿੰਗ ਕੁਟਿੰਗ ਚੰਗੀ ਹੈ।
ਅੱਛਾ। ਹਾਂਜੀ।
ਠੀਕ ਹੈ। ਅੱਗੇ ਪੰਜ ਪੰਜ ਲੀਟਰ ਤੇਲ ਪੈਂਦਾ, ਅੱਗੇ ਪੰਜ ਪੈਂਦਾ।
ਅੱਛਾ, ਪੰਜ ਲੀਟਰ।
ਹਾਂ, ਇਹ ਹਿੱਸੇ ਦੇ ਵਿੱਚ ਪੰਜ ਪੈਂਦਾ।
ਹੂੰ।
ਇਹ ਬਾਰਾਂ ਸੌ ਘੰਟੇ ਤੇ ਚੇਂਜ ਹੋਈ ਤਾਂ ਵਧੀਆ, ਬਾਰਾਂ ਸੌ ਘੰਟੇ ਦੇ ਬਾਅਦ ਚੇਂਜ ਕਰਾਉਂਗੇ।
ਠੀਕ ਹੈ ਜੀ।
ਇਹਦਾ ਇੰਡਕਸ਼ਨ ਦਾ ਹੋ ਗਿਆ, ਗੇਅਰ ਦਾ ਹੋ ਗਿਆ, ਆਪਾਂ ਨੂੰ ਗਰੰਟੀ ਤਿੰਨ ਸਾਲ ਦੀ ਹੋਰ ਵੱਧ ਜਾਂਦੀ ਹੈ।
ਹੂੰ। ਹੂੰ। ਹੂੰ।
ਵਾਰੰਟੀਆਂ ਹੁੰਦੀਆਂ ਸਾਰੀਆਂ, ਗਰੰਟੀ ਇਕੱਲੀ ਬੈਟਰੀ ਦੀ ਹੋਊਗੀ।
ਹਾਂਜੀ।
ਜੇ ਕੋਈ ਪ੍ਰੋਬਲਮ ਹੁੰਦੀ ਹੈ ਤੇ ਆਪਾਂ ਉਹ ਬਦਲਦੇ। ਤੇ ਆ ਵੀ ਆ ਗਿਆ ਆਪਣਾ ਚੌਵੀ ਕੰਟਰੋਲ ਲੈਫਟ ਦੇ ਆ ਗਏ।
ਠੀਕ ਹੈ ਜੀ।
ਇੱਥੇ ਪੰਜਾਬ ਦੀ ਪੈਲੀ ਵਗ ਗਈ ਜੀ, ਇੱਥੇ ਅੱਪੜ, ਇੱਥੇ ਉਦੋਂ ਨਰਮ ਆ ਗਈ, ਜਿਵੇਂ ਮੰਨ ਲਓ ਘੱਸਣੀ ਜਿਹਨੂੰ ਕਹਿ ਦਈਏ।
ਹਾਂਜੀ। ਹਾਂਜੀ।
ਇੱਥੇ ਦਰਿਆ ਦੀ ਰੇਤਲੀ ਪੈਲੀ ਹੈਗੀ।
ਹਾਂਜੀ। ਠੀਕ ਆ।
ਜਿਵੇਂ ਜਿਵੇਂ ਹਲ ਪਾਏ ਹੋਣਗੇ, ਆਪਾਂ ਉੱਥੇ ਬੈਠੇ ਬੈਠੇ ਬੁਹਾਈ ਤੇ ਕਰਾਂਗੇ ਨਾ, ਤੇ ਆਪਾਂ ਨੂੰ ਪਿੱਛੋਂ ਸੈਂਸਿੰਗ ਦਾ ਪਤਾ ਲੱਗੂ।
ਹਾਂ ਹਾਂ। ਠੀਕ ਹੈ ਜੀ।
ਚਾਰ ਕੰਟਰੋਲ ਇਹ ਹੋ ਗਏ ਤੇ ਤਿੰਨ ਪਿੱਛੇ ਹੋ ਗਏ ਜਿੱਥੇ ਟੌਪ ਲਿੰਕ ਪੈਂਦੀ ਹੈ।
ਹਾਂਜੀ। ਹਾਂਜੀ।
ਚਾਰ ਤੀਏ ਬਾਰਾਂ ਕੰਟਰੋਲ ਹੋ ਗਏ।
ਹਾਂਜੀ।
ਬਾਰਾਂ ਕੰਟਰੋਲਾਂ ਤੋਂ ਬਾਅਦ ਆਹ ਤਿੰਨ ਕੰਟਰੋਲ ਹੋਏ ਹੋਏ, ਚਾਰ ਮੂਹਰੇ ਟੱਕੀ, ਇੱਕ ਦੋ ਤਿੰਨ ਸਾਲ ਬਾਰਾਂ ਬਾਰਾਂ।
ਹੂੰ।
ਆਹ ਨਟ ਖੋਲ ਕੇ ਇੱਥੇ ਕਰ ਦਈਏ, ਬਾਰਾਂ ਹੀ ਹੋਰ ਹੋ ਜਾਣਗੇ, ਚੌਵੀ ਕੰਟਰੋਲ ਹੋ ਗਏ ਇਹਦੇ ਲੈਫਟ ਦੇ।
ਹੂੰ। ਹੂੰ। ਠੀਕ ਠੀਕ ਹੈ ਜੀ।
ਆਲ ਵਰਲਡ ਦੀ, ਯਾਨੀ ਕਿ ਸਾਰੇ ਫੰਕਸ਼ਨ ਆਲ ਵਰਲਡ ਦੇ ਦਿੱਤੇ ਵੀ, ਆਲ ਵਰਲਡ ਦੀ ਜਿੱਥੇ ਜਿਹੋ ਜਿਹੀ ਪੈਲੀ ਆਪਾਂ ਉਹੋ ਜਿਹਾ ਵਾਹ ਸਕਦੇ ਹਾਂ।
ਠੀਕ ਹੈ ਜੀ।
ਠੀਕ ਹੈ। ਲੈਫਟ ਕਪੈਸਿਟੀ ਇਹਦੀ ਮੰਨ ਕੇ ਚਲੋ ਚੌਵੀ ਸੌ ਕੇ ਜੀ ਹੈ, ਚੌਵੀ ਸੌ ਪੱਚੀ ਸੌ। ਜੇ ਆਪਾਂ ਹੋਰ ਵਧਾਉਣੀ ਆ, ਦੋ ਕੁਇੰਟਲ ਇੱਥੇ ਵੱਜ ਜਾਂਦੀ ਆ।
ਹਾਂਜੀ।
ਆਹ ਟੋਪੀ ਪੱਟ ਕੇ ਲਿੱਕੀ ਲੱਗੂ ਛੇ ਨੰਬਰ ਦੀ, ਅੱਧਾ ਗੇੜਾ ਦੇ ਦੀ ਇੱਥੇ ਵੱਜ ਜਾਂਦੀ।
ਹਾਂਜੀ।
ਵੈਸੇ ਆਲਮੋਸਟ ਬਹੁਤ ਵਧੀਆ ਪੀਟੀਓ ਇਹਦੀ ਆ, ਲੈਫਟ ਪਾਵਰ ਬਹੁਤ ਆ। ਪੀਟੀਓ ਦੀ ਗੱਲ ਕਰੀਏ, ਚੌਂਹਠ ਪਾਵਰ ਦਾ, ਚੌਂਹਠ ਪਾਵਰ ਪੀਟੀਓ ਹੀ ਹੈ ਇਹਦੀ।
ਹੂੰ। ਠੀਕ ਹੈ ਜੀ।
ਠੀਕ ਹੈ ਜੀ। ਐਲਈਡੀ ਦੇ ਐਲਈਡੀ ਲਾਈਟਾਂ ਨਾਲ ਆ ਗਈਆਂ, ਟੂਲ ਬਾਕਸ ਪਿੱਛੇ ਆ ਗਿਆ।
ਹੂੰ।
ਠੀਕ ਹੈ ਜੀ। ਟੌਪ ਲਿੰਕ ਕੰਪਨੀ ਵੱਲੋਂ ਆਉਂਦੀ ਹੈ, ਟੌਪ ਲਿੰਕ ਇੱਕ ਇੱਕ ਵੇਟ ਪਿੱਛੇ, ਚਾਰ ਵੇਟ ਪੰਜਾਬੀ ਦੇ ਮੂਹਰੇ ਆਉਂਦੇ, ਅੱਗੇ ਆਉਂਦੇ ਆ।
ਹੂੰ। ਹੂੰ। ਹਾਂ।
ਇੱਕ ਛੋਟੀ ਟੂਲ ਕਿੱਟ ਆਉਂਦੀ, ਉਹਦੇ ਵਿੱਚ ਗਰੀਸ ਗਨ ਤੇ ਮੇਨ ਚਾਬੀਆਂ ਹੁੰਦੀਆਂ।
ਹਾਂਜੀ।
ਹੁੱਕ ਅਸੀਂ ਆਪਦੇ ਵੱਲੋਂ ਓਰੀਜਨਲ ਦੇ ਦੀ ਹੈ ਕੰਪਨੀ ਦੀ, ਫੱਟੀਆਂ ਅਸੀਂ ਆਪ ਬਣਾ ਕੇ ਲਾਈ ਦੀਆਂ।
ਠੀਕ ਹੈ ਜੀ। ਹਾਂਜੀ।
ਤੇ ਵੈਨੀ ਪਰਫਾਰਮੈਂਸ ਵਜੋਂ ਵੇਖਿਆ ਜਾਵੇ ਤੇ ਪੰਜਾਬੀ ਦੀ ਪਰਫਾਰਮੈਂਸ ਬਹੁਤ ਵਧੀਆ।
ਠੀਕ ਹੈ ਜੀ। ਬਾਕੀ CRD ਜਿਹੜਾ ਹਨਾ ਥੋੜ੍ਹਾ ਜਿਹਾ ਹੈਗਾ ਆਪਾਂ ਨੂੰ ਡਰ, ਕੋਈ ਉਹੋ ਜਿਹਾ ਕੰਮ ਹੈ ਨਹੀਂ ਇਹਨਾਂ 'ਚ ਕੋਈ ਸ਼ਿਕਾਇਤ ਸ਼ਕੂਤ ਵਾਲਾ ਜਿਵੇਂ।
ਕੋਈ ਨਹੀਂ, ਉਹ ਉਹ ਡਰਨ ਡੁਰਨ ਵਾਲਾ ਕੋਈ ਕੰਮ ਨਹੀਂ। ਪਹਿਲੋਂ ਲੋਕੀ ਡਰਦੇ ਸੀ ਟਰਬੋ ਤੋਂ, ਨਹੀਂ ਜੀ ਟਰਬੋ ਨਹੀਂ ਲਾਉਣੀ ਬਾਈ, ਗੱਡੀਆਂ 'ਚ ਲੱਗੀ ਆ, ਮਿੱਟੀ 'ਚ ਰਹਿਣਾ, ਘੱਟੇ 'ਚ ਰਹਿਣਾ।
ਹੂੰ। ਹੂੰ।
ਹੁਣ ਉਹੀ ਜ਼ਿਮੀਂਦਾਰ ਕਹਿੰਦਾ ਬਾਈ ਜੀ ਟਰਬੋ ਲਾਉਣੀ ਆਪਾਂ ਦੂਜੇ ਨੂੰ ਲਵਾ ਦਈਏ।
ਹੂੰ। ਹੂੰ।
ਟਰਬੋ ਵੀ ਜਿਹੜੀ ਲਾਉਣੀ ਆ, ਮੰਨ ਕੇ ਚਲੋ ਆਪਾਂ ਸੁਪਰ ਟਰੈਕਟਰ ਆਪਣਾ ਪਹਿਲਾਂ ਉਹਨੂੰ ਲਾਉਂਦੇ ਆ, ਉਹਦੇ ਵਿੱਚ ਕੀ ਹੁੰਦਾ, ਪਿਸਟਨਾਂ ਦੀ ਚੇਂਜਿੰਗ ਹੁੰਦੀ ਆ।
ਹਾਂਜੀ।
ਕੰਪਨੀ ਡਿਜ਼ਾਈਨ ਦੇ ਹਿਸਾਬ ਨਾਲ ਲਾਉਂਦੀ ਟਰਬੋ।
ਹਾਂਜੀ।
ਮੰਨ ਕੇ ਚਲੋ ਹੁਣ ਜਿਹੜਾ ਸੁਪਰ ਸੁਪਰ ਦਾ ਪਿਸਟਨ ਉੱਤੋਂ ਪੱਧਰਾ ਵਾ, ਆਪਾਂ ਟਰਬੋ ਲਾ ਲਈ, ਤੇਲ ਨੇ ਪੈਣਾ, ਪ੍ਰੈਸ਼ਰ ਪੈਣਾ, ਗੈਪ ਬਣਨਾ।
ਹਾਂਜੀ।
ਜਿਹੜਾ ਟਰਬੋ ਵਾਲਾ ਹੁੰਦਾ ਪਿਸਟਨ, ਉਹਦਾ ਟੋਆ ਹੁੰਦਾ ਵਿੱਚ, ਉਹ 'ਚ ਗੈਪ ਤੇਲ ਦਾ, ਹਵਾ ਦਾ ਸਾਰਾ ਉਹ 'ਚ ਹੁੰਦਾ।
ਹਾਂਜੀ।
ਵਾਲ ਖੁੱਲ੍ਹਣੇ ਬੰਦ ਕਰਨੇ, ਐਗਜ਼ਾਸਟ ਵਾਲ, ਇਨਲੈਟ ਵਾਲ ਖੁੱਲ੍ਹਣਾ ਕਰਨਾ, ਉਹ ਉਹਦੇ ਦੇ ਵਿੱਚ ਪਿਸਟਨ ਦੇ ਵਿੱਚ ਹੀ ਸਾਰਾ ਕੁਝ ਹੁੰਦਾ।
ਹਾਂਜੀ।
ਤੇ ਟਰਬੋ ਜਿਹੜੀ ਲੱਗੀ ਕੰਪਨੀ ਦੀ ਲੱਗੀ, ਉਹ ਕੰਪਨੀ ਦੀ ਆ, ਉਹਨੂੰ ਆਪਾਂ ਵੱਡੀ ਲਵਾ ਸਕਦੇ, ਵੱਡੀ ਕਰ ਸਕਦੇ ਆ। ਪਰ ਜਿਹੜਾ ਸਿੰਪਲ ਟਰੈਕਟਰ ਉਹਨੂੰ ਟਰਬੋ ਨਹੀਂ, ਉਹ ਗਲਤ ਹੋ ਜਾਂਦੀ। ਪਰ ਲੋਕੀ ਹੁਣ ਕਹਿੰਦੇ ਆ ਵੀ ਬਈ ਟਰਬੋ ਲਵਾ ਕੇ ਦਿਓ।
ਠੀਕ ਹੈ। ਠੀਕ ਹੈ ਜੀ।
ਹੁਣ ਲੋਕ ਅਗਲੇ ਆਉਣ ਵਾਲੇ ਚੌਵੀ ਚਲਾਓ ਤੁਸੀਂ, ਪੱਚੀ 'ਚ ਹੁਣ ਇਉਂ ਆ ਜਾਣਾ ਵੀ ਹੁਣ ਚੌਵੀ ਚੱਲਦਾ, ਅੱਗੇ ਪੱਚੀ ਆ ਗਿਆ।
ਹੂੰ। ਹੂੰ। ਹੂੰ।
ਪੱਚੀ ਦੇ ਵਿੱਚ ਹੋਏ ਨਾ ਜਿਹੜੇ ਆਹ ਛੱਤੀ ਦੀ ਹੈ, CRD ਆਏ ਨੇ, ਜਿਹੜਾ ਛਪੰਜਾ ਵੀਹ ਛਪੰਜਾ ਤੀਹ ਹੈ, ਇਹਦੇ ਵਿੱਚ ਇੱਥੇ ਨਾਲ ਟੈਂਕ ਲਾਉਣਗੇ, ਇੱਕ ਯੂਰੀਆ ਪਾਉਣਗੇ ਉਹ 'ਚ, ਯੂਰੀਆ ਕਰ ਦੇਣਾ, ਯੂਰੀਆ ਯੂਰੀਆ ਹੋਊਗਾ, ਚੱਲੂਗਾ, ਖਰਚਾ ਵੱਧ ਗਿਆ ਯੂਰੀਆ।
ਹਾਂਜੀ। ਹੂੰ। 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 ਹੂੰ।
ਫਿਰ ਲੋਕਾਂ ਨੇ ਕਹਿਣਾ ਵੀਰੇ ਸਾਨੂੰ ਉਹ ਛਪੰਜਾ ਤੀਹ ਛਪੰਜਾ ਵੀਹ ਦਿਓ ਜੀ ਬਿਨਾਂ CRD ਬਿਨਾਂ ਯੂਰੀਆ ਤੋਂ।
ਹਾਂ, ਸੀ ਆਹ ਜਿਹੜੀ ਚੀਜ਼ ਆਪਾਂ ਵਰਤੀ ਹੁੰਦੀ ਉਹ ਤੋਂ ਪਤਾ ਹੁੰਦਾ।
ਹਾਂ, ਉਹ ਫਿਰ ਉੱਥੇ ਆ ਨਾ। ਫਿਰ ਜਿਹੜੇ ਇਹ ਟਰੈਕਟਰ ਆ, ਇਹ ਹੋ ਜਾਣੇ CRD, ਜਿਵੇਂ ਹੁਣ ਇਹ CRD ਆ, ਉਵੇਂ ਇਹ CRD ਹੋਣੇ ਆ ਛੱਤੀ ਤੀਹ ਵਗੈਰਾ।
ਹੂੰ। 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 ਹੂੰ।
ਜਿਹੜੇ ਇਹ ਰਹਿ ਗਏ, ਇਹਨਾਂ ਦੀ ਯੂਰੀਆ ਪੈਣੀ। ਜੇ ਯੂਰੀਆ ਮੰਨ ਕੇ ਚਲੋ ਹੁਣ ਆਪਣੀ ਕੰਬਾਈਨਾਂ ਉਹ ਦਿੱਤੀਆਂ ਹੋਲੈਂਡ ਦੀਆਂ, ਉਹ ਵੀ ਆਪਣੀ ਬਿਆਲੀ ਤਰਤਾਲੀ ਲੱਖ ਦੀ ਮਸ਼ੀਨ ਹੁੰਦੀ ਵੱਡੀ ਹਾਰਵੈਸਟਰ।
ਹੂੰ। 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 ਹੂੰ।
ਮੱਕੀ ਦਾ ਕਟਰ ਅਲੱਗ ਹੁੰਦਾ ਉਹਦਾ ਤੇ ਕਣਕ ਝੋਨੇ ਦਾ ਅੱਡ ਆ।
ਹਾਂਜੀ।
ਤੇ ਉਹ ਵੀ ਸਾਢੇ ਕੁ ਸੱਤ ਅੱਠ ਲੱਖ ਦਾ ਮੱਕੀ ਦਾ ਕਟਰ ਹੀ ਹੁੰਦਾ।
ਹਾਂਜੀ।
ਪਰ ਉਹਦੇ ਵਿੱਚ ਵੀ ਯੂਰੀਆ ਪੈਂਦੀ ਹੈ ਮਸ਼ੀਨ 'ਚ, ਏਸੀ ਹੁੰਦੀ ਹੈ, ਨੌਨ ਏਸੀ ਵੀ ਹੈਗੀ ਹੈ।
ਹੂੰ। ਹੂੰ।
ਏਸੀ ਵਿੱਚ ਫਿਰ ਜੇ ਪੱਚੀ ਪਰਸੈਂਟ ਨਾ ਰਹੀ ਯੂਰੀਆ, ਕੀ ਹੁੰਦਾ, ਲੋਕ ਹੋ ਜਾਂਦਾ, ਮਸ਼ੀਨ ਲੋਕ ਹੋ ਜਾਂਦੀ।
ਹੂੰ। ਹੂੰ। ਹੂੰ।
ਫਿਰ ਉੱਪਰ ਕਰਨਾ ਪੈਂਦਾ। ਇਹੀ ਕੰਮ ਇਹ ਟਰੈਕਟਰਾਂ ਨਾਲ ਹੋਊਗਾ ਬਾਅਦ 'ਚ। ਫਿਰ ਲੋਕਾਂ ਕਹਿੰਦਾ ਨਹੀਂ ਯਾਰ, ਸਾਨੂੰ CRD ਦੂਜੀ ਦੇ, ਜਾਂ ਤੁਸੀਂ ਕਹਿੰਦੇ ਡਰਦੇ ਲੋਕ।
ਠੀਕ ਹੈ ਜੀ। ਹਾਂ।
ਐ ਹੋ ਜਾਣਾ ਜੀ।
ਠੀਕ ਹੈ ਜੀ, ਧੰਨਵਾਦ ਬਾਈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।